ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਏ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸੁਖਦੇਵ ਦੇ ਘਰ ਵਿਜ਼ਿਟ ਆ ਦੋਸਤੋ ਅੱਜ। ਤੇ ਐਨੀਮਲ ਤਕਰੀਬਨ ਤੁਹਾਨੂੰ ਅੱਜ ਪੰਜ ਮੱਝਾਂ ਝੋਟੀਆਂ ਦਿਖਾਉਣੀਆਂ ਨੇ। ਬਿਲਕੁਲ ਨਗੀਨੇ ਆ ਬਾਈ ਲੈ ਕੇ ਆਇਆ। ਠੀਕ ਆ ਜੀ, ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗ ਗਿਆ ਕਿਉਂਕਿ ਵਿੱਚ ਜਿਹੜਾ ਮਾਲ ਹੈਗਾ ਦੋਸਤੋ ਅੱਡੇ ਟਿਕਾਣੇ ਤੇ ਵੈਸੇ ਵੀ ਜਿਹੜਾ ਨਾਰਮਲੀ ਵਿਕਦਾ ਰਹਿੰਦਾ। ਤੇ ਅੱਜ ਜਿਹੜੀ ਵੀਡੀਓ ਦੋਸਤੋ ਆਪਾਂ ਇੱਕ ਫਰਵਰੀ ਨੂੰ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਦੋਸਤੋ ਸ਼ਾਮ ਨੂੰ ਛੇ ਵਜੇ ਦਾ ਜਿਹੜਾ ਹੁਣ ਸਮਾਂ ਹੈਗਾ। ਤੇ ਸੋ ਕਿਸੇ ਵੀ ਕਿਸਾਨ ਵੀਰ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਜਾਂ ਐਡ ਕਰਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਅਠਾਨਵੇਂ ਇੱਕ ਸੌ ਇਕਵੰਜਾ ਬਿਆਲੀ ਇੱਕ ਸੌ ਪੰਜਾਹ ਮੇਰੇ ਸੰਪਰਕ ਨੰਬਰ ਨੇ। ਤੇ ਗੱਲਬਾਤ ਆਪਾਂ ਬਾਈ ਸੁਖਦੇਵ ਦੇ ਨਾਲ ਕਰਨੀ ਹੈ ਪ੍ਰੋਪਰ। ਜਿਹੜੀਆਂ ਦੋਸਤੋ ਤੁਹਾਨੂੰ ਬਿਲਕੁਲ ਨਗੀਨੇ ਦਿਖਾਉਣੇ ਅੱਜ। ਤੇ ਮੱਝਾਂ ਸੂਈਆਂ ਸਵਾਈਆਂ ਹੋਣਗੀਆਂ, ਬਿਲਕੁਲ ਢੁੱਕੀਆਂ ਹੋਣਗੀਆਂ ਤੇ ਪੂਰੀ ਜਿਹੜੀ ਹੈਗੀ ਹੈ ਜਾਣਕਾਰੀ ਆ ਵਿਸਤਾਰ ਦੇ ਨਾਲ ਆਪਾਂ ਲੈਣੀ ਆ। ਤੇ ਹਰ ਐਂਗਲ ਤੋਂ, ਹਰ ਇੱਕ ਪੱਖ ਤੋਂ ਤੁਹਾਨੂੰ ਜਿਹੜੇ ਆਪਾਂ ਪਸ਼ੂ ਦਿਖਾਉਣੇ ਆ। ਚੱਲਦੇ ਆ ਬਾਈ ਸੁਖਦੇਵ ਦੇ ਕੋਲ। ਸਭ ਤੋਂ ਪਹਿਲਾਂ ਬਾਈ ਸੁਖਦੇਵ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਤੇ ਬੜੀ ਕਿਰਪਾ ਜੀ ਸਾਰਿਆਂ ਦੀ, ਬੜੀ ਬੜਾ ਗੁਰੂ ਰਾਮਦਾਸ ਦਾ।
ਚਲੋ ਜੀ, ਸ਼ੁਕਰ ਆ ਮਾਲਕ ਦਾ। ਤੇ ਬਾਈ ਸੁਖਦੇਵ ਜੀ, ਹਾਂ ਕਿੱਥੇ ਰਹਿ ਗਈ ਸੀ? ਥੋੜਾ ਵਿੱਚ ਬੜਾ ਵਿੱਚ ਗੈਪ ਜਿਹਾ ਪੈ ਗਿਆ।
ਮੈਂ ਨਾ ਵਿਆਹ ਵੀ ਆ ਗਏ ਸੀ ਤੇ ਮਾਲ ਉਂਝ ਵੀ ਰਾਜਸਿਆਂ ਲਈ ਆਈਦਾ ਤੇ ਗਾਹਕ ਪੱਕੇ ਆ।
ਅੱਛਾ ਜੀ,
ਆਪਣਾ ਮਾਲ ਰੋਜ਼ ਹੀ ਤਿੰਨ ਚਾਰ ਮੱਝਾਂ ਵਿਕ ਜਾਂਦੀਆਂ।
ਹਾਂ ਬਿਲਕੁਲ ਬਿਲਕੁਲ ਵਿਕਦਾ ਜੀ, ਹਾਂ
ਹਾਂ, ਤੇ ਤੇਰੇ ਸਾਹਮਣੇ ਵੀ ਕਈ ਵਾਰਾਂ ਵੀਡੀਓ ਬਣਾਉਂਦਿਆਂ ਬਣਾਉਂਦੇ ਹੀ ਆਪਣੇ ਤਿੰਨ ਚਾਰ ਮੱਝਾਂ ਵਿਕ ਜਾਂਦੀਆਂ ਹੁੰਦੀਆਂ।
ਬਿਲਕੁਲ ਸਹੀ ਆ। ਤੇ
ਤੇ ਹੁਣ ਅੱਜ ਵੀ ਮਾਲ ਵਿਕਦਾ ਸੀ। ਅੱਜ ਮੈਂ ਫਿਰ ਨਾ ਅਖੰਡ ਪਾਠ ਤੇ ਗਿਆ ਕਿਤੇ ਭੋਗ ਤੇ, ਤੇ ਮੈਂ ਆਖਿਆ ਮੈਂ ਘਰ ਨਹੀਂ ਗਾ ਤੇ ਤੁਸੀਂ ਕੱਲ ਨੂੰ ਆਇਓ।
ਠੀਕ ਹੈ ਜੀ, ਠੀਕ ਹੈ ਠੀਕ ਹੈ।
ਹਾਂਜੀ,
ਤੇ ਅੱਜ ਫਿਰ ਬਾਈ ਸੁਖਦੇਵ ਸਿੰਘ, ਅੱਜ ਵੀ ਤਿੰਨ ਮੱਝਾਂ ਤੇ ਆ ਆ ਗਈਆਂ ਝੋਟੀਆਂ ਹਨਾ,
ਚਾਰ ਮੱਝਾਂ ਤਾਂ ਹੁਣ ਆਪਣੇ ਕੋਲ ਆ ਤੇ ਦੋ ਤਿੰਨ ਵਿਕੀਆਂ ਹੁਣ।
ਦੋ ਵਿਕ ਗਈਆਂ ਤੇ ਠੀਕ ਆ ਠੀਕ ਆ।
ਆਹ ਵਿਕੀਆਂ ਵੀ ਆ। ਤੇ
ਤੇ ਪਹਿਲੇ ਨੰਬਰ ਤੇ ਆ ਝੋਟੀ ਜਿਹੜੀ ਪਹਿਲੇ ਨੰਬਰ ਤੇ ਆਪਾਂ,
ਇਹ ਪਲੂਨ ਝੋਟੀ ਆ ਰਾਜਸਿਆ, ਤੇ ਚਾਰ ਦੰਦ ਕੱਟੀ ਆ,
ਠੀਕ ਹੈ ਜੀ, ਠੀਕ ਆ,
ਅਜੇ ਦਿਨ ਲੈ ਜੂ ਅੱਠ ਕ।
ਮੂੰਹੋਂ ਚਾਰ ਦੰਦ ਆ ਤੇ
ਮੂੰਹ ਚਾਰ ਦੰਦ ਆ, ਕੱਟੀ ਨਗੀਨਾ ਜਿਹਨੂੰ ਆਂਦੇ ਨੇ, ਇੱਕ ਚੀਜ਼ ਆ ਕੱਟੀ niliravi ਪਿਓਰ, ਪਹਿਲੇ ਨਹੀਂ ਸੁਣੀ।
ਪਹਿਲੇ ਨਹੀਂ ਸੂਣੀ ਆ। ਠੀਕ ਆ। ਤੇ ਵੇਖੋ ਦੋਸਤੋ, ਸਿੰਗੀ ਸੁੰਗੀ ਵੇਖੋ, ਬਹੁਤ ਖੂਬਸੂਰਤ ਬਾਤਾਂ ਨੇ ਆ ਵੇਖੋ। ਠੀਕ ਆ ਜੀ, ਠੀਕ ਆ।
ਲਾਲ ਲੇਵੇ ਦੀ ਕੱਟੀ ਆ।
ਬਿੱਲੀ ਜਿਹੜੀ ਅੱਖ ਆ ਤੇ ਨਾਸ ਬੱਗੀ ਆ ਦੋਸਤੋ, ਤੇ ਬਿਲਕੁਲ ਜਿਹੜਾ ਮੱਥਾ ਵਾਈਟ ਆ ਤੇ ਪ੍ਰੋਪਰ ਨਿਸ਼ਾਨ ਜਿਹੜੇ ਹੈਗੇ ਮਗਰਲੇ ਪੈਰਾਂ ਤੇ ਵੇਖ ਲਓ। ਤੇ ਹਵਾਨੇ ਤੇ ਜਿਹੜਾ ਦੋਸਤੋ ਬਹੁਤ ਸੋਹਣਾ ਨਿਸ਼ਾਨ ਆਇਆ ਹੈਗਾ। ਥਣਾਂ ਦੀ ਕੁਆਲਿਟੀ ਚੰਗੀ ਆ। ਤੇ ਪਹਿਲਾਂ ਜਿਹੜੀ ਇਹ ਝੋਟੀ ਸੂਣੀ ਆ, ਮੂੰਹੋਂ ਚੌਕੀ ਆ। ਠੀਕ ਆ। ਤੇ ਬੈਕ ਸਾਈਡ ਤੋਂ ਤੁਸੀਂ ਹਵਾਨੇ ਦੀ ਜਿਹੜੀ ਬਣਤਰ ਵੇਖ ਕੇ ਚੈੱਕ ਕਰੋ। ਆਹ ਦੇਖੋ ਜੀ, ਠੀਕ ਹੈ। ਤੇ ਦਿਨ ਬਾਈ ਜੀ ਕਿੰਨੇ ਕੁ ਲੈ ਜਾਊਗੀ ਹੋਰ?
ਅੱਠ ਅੱਠ ਲੈ ਜੂਗਾ ਜੀ, ਅੱਠ ਨੌ ਦਿਨ ਲੈ ਜੂਗੀ।
ਅੱਠ ਨੌ ਦਿਨ ਲੈ ਜਾਊ।
ਹਾਂ, ਜਿੰਨੇ ਦਿਨ ਲੈ ਜੇ ਰਾਸੇ ਉਹਨੇ ਚੰਗੇ ਚੰਗੀ ਝੋਟੀ ਬਣ ਜੂ ਥੱਲੇ।
ਬਿਲਕੁਲ
ਅੱਜ ਤਾਂ ਗੂੰਦ ਹੀ ਆਉਂਦੀ ਮਾੜੀ ਮਾੜੀ।
ਬਿਲਕੁਲ। ਝੋਟੀ ਬਹੁਤ ਪਿਆਰੀ ਹੈ ਦੋਸਤੋ। ਕੋਈ ਜ਼ਿਆਦਾ ਕਹਿਣਾ ਜਿਹੜਾ ਨਾ ਕਹਿਣਾ ਬਿਲਕੁਲ ਕੋਈ ਮਾਇਨੇ ਨਹੀਂ ਰੱਖਦਾ ਹੈਗਾ, ਕਿਉਂਕਿ ਇੱਕ ਚੀਜ਼ ਤੁਸੀਂ ਵੇਖ ਲੈਣੀ ਆ ਤੇ ਬਿਲਕੁਲ ਸੋਹਣੀ ਸ਼ਰਤੀਆ ਚੀਜ਼ ਆ। ਤੇ ਬਾਈ ਜੀ ਨੂੰ ਖੋਲ ਕੇ ਦਿਖਾਈਏ। ਪਿੱਠ ਪੁੱਠੇ ਤੋਂ ਜਿਹੜੇ ਤੁਸੀਂ ਵੇਖੋਗੇ ਦੋਸਤੋ, ਬਿਲਕੁਲ ਰਾਜੀ ਝੋਟੀ ਆ, ਕੱਦ ਕਾਠੀ ਪੂਰਾ ਇਸ ਝੋਟੀ ਦਾ, ਠੀਕ ਆ। ਜ਼ਰੂਰ ਚਾਹਵਾਨ ਵੀਰ ਜਿਹਨੇ ਘਰੇਲੂ ਖਾਸ ਤੌਰ ਤੇ ਘਰੇ ਚਵਾਈ ਕਰਨੀ ਆ, ਉਹ ਤੁਸੀਂ ਖਾਸ ਤੌਰ ਤੇ ਇਹ ਝੋਟੀ ਪਾ ਸਕਦੇ ਹੋ। ਇੱਕ ਸ਼ੌਕੀਨ ਬਹੁਤ ਵਧੀਆ ਹੈਗੀ ਆ, ਬਹੁਤੇ ਵੀਰ ਸ਼ੌਕੀਨ ਝੋਟੀਆਂ ਪਾਲਦੇ ਆ ਤੇ ਸ਼ੌਕੀਨ ਵੀ ਪੂਰੀ ਆ। ਤੇ ਪਿੱਠ ਪੁੱਠੇ ਤੋਂ ਤੁਸੀਂ ਵੇਖੋਗੇ ਰਾਜੀ ਵੀ ਆ ਝੋਟੀ, ਵੈਸੇ ਵੀ ਨਾਰਮਲੀ ਆ। ਦੁੱਧ ਜਿਹੜਾ ਦੋਸਤੋ ਇਹੋ ਜਿਹੀ ਝੋਟੀ ਤੋਂ ਤੁਸੀਂ ਜਿੰਨਾ ਮਰਜ਼ੀ ਲੈ ਸਕਦੇ ਹੋ, ਦਸ ਲੀਟਰ ਤੋਂ ਲੈ ਕੇ ਗਿਆਰਾਂ ਬਾਰਾਂ ਲੀਟਰ ਦੀ ਚਵਾਈ ਵੀ ਨਾਰਮਲ ਕਰ ਸਕਦੇ ਹੋ। ਪਰ ਪਹਿਲਣ ਝੋਟੀ ਇਹ ਸੋਹਣੀ ਆ, ਦਸ ਲੀਟਰ ਦੀ ਚਵਾਈ ਵੀ ਬਹੁਤ ਹੁੰਦੀ ਹੈ ਦੋਸਤੋ ਜੇਕਰ ਝੋਟੀ ਕਰਵਾ ਦੇ ਤੇ, ਠੀਕ ਆ। ਓਵਰਆਲ ਝੋਟੀ ਬਹੁਤ ਖੂਬਸੂਰਤ ਆ। ਤੇ ਦਿਨ ਬਾਈ ਨੇ ਦੱਸਤਾ ਵੀ ਤਕਰੀਬਨ ਛੇ ਕੁ ਦਿਨ ਲੈ ਜਾਊਗੀ, ਹਨਾ ਬਾਈ ਜੀ? ਛੇ ਕੁ ਦਿਨ ਹੀ ਆ, ਠੀਕ ਆ।
ਛੇ ਸੱਤ ਦਿਨ ਲੈ ਜੂਗੀ।
ਤੇ ਇਹਦਾ ਫਿਰ ਭਾਜੀ ਲੈ ਦੇ ਕਿੰਨਾ ਕੁ ਕਰਨਾ ਹੁਣ?
ਇਹ ਲੋਕੀ ਤਾਂ ਰਾਜ ਸੇ ਬਾਨਵੇਂ ਬਾਨਵੇਂ ਵੀ ਕਰੀ ਜਾਂਦੇ, ਮੈਂ ਰੋਜ਼ ਵੀਡੀਓ ਵੇਨਾ, ਪਰ ਆਪਾਂ ਬਿਆਸੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਹਾਂ, ਬਿਆਸੀ ਹਜ਼ਾਰ ਦੀ,
ਹਾਂ, ਉਹਦੇ ਵਿੱਚ ਦੋ ਹਜ਼ਾਰ ਛੋਟ ਕਰਾਂਗੇ, ਅੱਸੀ ਹਜ਼ਾਰ ਦੀ ਦੇਵਾਂਗੇ।
ਠੀਕ ਹੈ ਜੀ।
ਹਾਂ, ਕੱਟੀ ਕੱਟੀ ਆ,
ਅੱਸੀ ਹਜ਼ਾਰ ਦੀ, ਠੀਕ ਆ ਜੀ। ਅੱਸੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਪਹਿਲੀ ਝੋਟੀ ਆ ਤੇ ਪਹਿਲੇ ਸੂਆ ਸੂਣੀ ਆ, ਠੀਕ ਆ। ਤੇ ਬਾਈ ਨੇ ਤਕਰੀਬਨ ਕਹਿ ਤਾ ਆਂਦਾ ਵੀ ਬਿਆਸੀ ਹਜ਼ਾਰ ਡਿਮਾਂਡ ਆ, ਬਾਕੀ ਦੋ ਹਜ਼ਾਰ ਲੈਸ ਕਰ ਦਾਂਗੇ ਤੇ ਅੱਸੀ ਹਜ਼ਾਰ ਜਿਹੜਾ ਲਾਸਟ ਆ ਉਹ ਲੈ ਦੇ ਆ, ਠੀਕ ਆ। ਝੋਟੀ ਕਿ ਕੋਈ ਸ਼ੱਕ ਨਹੀਂ ਹੈਗਾ ਕਿਸੇ ਪਾਸਿਓਂ ਵੀ ਖੁੱਸੀ ਨਹੀਂ ਹੈਗੀ, ਝੋਟੀ ਬਹੁਤ ਖੂਬਸੂਰਤ ਇਸ ਤੋਂ ਬਿਲਕੁਲ ਜੀ, ਠੀਕ ਆ।
ਠੰਡੀ ਧੀਰੀ ਬਹੁਤ ਚੰਗੀ।
ਇਸ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਇਹ ਵੀ ਝੋਟੀ ਆ ਬਾਈ ਜੀ, ਇਹ ਵੀ ਨਗੀਨਾ ਹੀ ਹੈ,
ਇਹ ਦੂਜੇ ਸੂਏ ਆ, ਇਹ ਦੂਜੇ ਸੂਏ ਆ।
ਇਹ ਦੂਜਾ ਸੂਆ ਸੂਣੀ ਹੈ,
ਆ ਅਜੇ ਇਹਦੇ ਬਾਰਾਂ ਦੇ ਰਹਿੰਦੇ ਗਿਣਤੀ ਦੇ ਰਾਜ ਸਿਆਂ ਸੂਣ ਚ।
ਠੀਕ ਹੈ,
ਬਾਰਾਂ ਦਿਨਾਂ ਨੂੰ ਝੋਟੀ ਦੁੱਧ ਦੇਊ ਪੰਦਰਾਂ ਕਿਲੋ।
ਠੀਕ ਹੈ,
ਆਪਾਂ ਗਰੰਟੀ ਨਾਲ ਝੋਟੀ ਲਈ ਆ ਤੇ ਆਪਣੇ ਬੰਦੇ ਤੋਂ ਲਈ ਆ, ਬਗਾਨੇ ਤੋਂ ਨਹੀਂ ਲਈ।
ਹਾਂ ਅੱਛਾ।
ਹਾਂ, ਦਿਨ ਪੰਦਰਾਂ ਲੈ ਜੂ।
ਤੇ ਦਿਨ ਹਜੇ ਪੰਦਰਾਂ ਲੈ ਜਾਊਗੀ, ਦੋ ਹਫ਼ਤੇ ਲੈ ਜਾਊਗੀ, ਠੀਕ ਆ।
ਹਾਂ ਹਾਂ,
ਬਣਾਉਣਾ ਬਹੁਤ ਆ ਝੋਟੀ ਨੇ ਜਿਹੋ ਜਿਹੀ, ਹਾਂ
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਝੋਟੀ ਬੰਨੀ। ਪਿੱਠ ਪੁੜੇ ਦੀ ਵੇਖੋ ਕਿੱਡੀ ਸੋਹਣੀ, ਸਿੰਗ ਵੇਖੋ, ਕਿਸੇ ਗੱਲੋਂ ਕੁੱਸੀ ਨਹੀਂ।
ਹਾਂ ਠੀਕ ਆ। ਆਹ ਫੇਸ ਤੋਂ ਦੇਖੋ ਦੋਸਤੋ, ਠੀਕ ਆ, ਫੇਸ ਦੀ ਕੁਆਲਿਟੀ ਸੋਹਣੀ ਹੈਗੀ ਆ। ਓਵਰਆਲ ਝੋਟੀ ਬਹੁਤ ਵਧੀਆ ਹੈਗੀ ਆ, ਪਿੱਠ ਪੁੱਠੇ ਤੋਂ ਬਹੁਤ ਚੜਾਈ ਆ, ਥੱਬਿਆਂ ਦੇ ਥੱਬੇ ਆ ਬੈਕ ਸਾਈਡ ਤੋਂ। ਤੇ ਜੇਕਰ ਇਹ ਦੋਸਤੋ ਘੱਟੋ ਘੱਟ ਵੀ ਦੋ ਹਫ਼ਤੇ, ਬਾਈ ਨੇ ਕਿਹਾ ਵੀ ਦੋ ਹਫ਼ਤੇ ਘੱਟੋ ਘੱਟ ਪੰਦਰਾਂ ਦਿਨ ਇਸ ਨੇ ਲੈ ਜਾਣੇ ਆ। ਤੇ ਬਣਾ ਥਣਾ ਵੇਖ ਲਓ ਤੁਸੀਂ ਵੀ ਕਿੰਨਾ ਬਣਾ ਲਊਗੀ ਜੇਕਰ। ਹਾਂ ਭਾਜੀ ਖੋਲ੍ਹ ਕੇ ਇਹਨੂੰ ਦਿਖਾਈਏ। ਸੋ ਦੋਸਤੋ ਸਾਰੇ ਵੀਰਾਂ ਦੀ ਡਿਮਾਂਡ ਸੀਗੀ ਵਧੀਆ ਚੰਗੀਆਂ ਝੋਟੀਆਂ ਖਰੀਦਣ ਦੀ, ਤੇ ਝੋਟੀਆਂ ਤੁਸੀਂ ਬਿਲਕੁਲ ਬਾਈ ਦੇ ਕੋਲ ਅੱਜ ਤਿੰਨ ਨਹੀਂ, ਦੋ ਨਹੀਂ, ਇੱਕ ਨਹੀਂ, ਘੱਟੋ ਘੱਟ ਵੀ ਚਾਰ ਝੋਟੀਆਂ ਨੇ, ਠੀਕ ਆ। ਚਾਰੇ ਝੋਟੀਆਂ ਇੱਕ ਤੋਂ ਇੱਕ ਜਿਹੜੀ ਵੱਧ ਹੈਗੀ ਆ ਤੇ ਚੁਆਇਸ ਬਹੁਤ, ਤਕਰੀਬਨ ਚਾਰ ਝੋਟੀਆਂ ਮੱਝਾਂ ਦੇ ਵਿੱਚੋਂ ਤੁਸੀਂ ਜਿਹੜੀ ਆ ਜਿਹੜਾ ਵੀ ਨਗ ਤੁਹਾਨੂੰ ਸਿਲੈਕਟ ਲੱਗਦਾ ਹੈਗਾ ਤੁਸੀਂ ਉਹ ਸਿਲੈਕਟ ਕਰਕੇ ਲੈ ਕੇ ਜਾ ਸਕਦੇ ਹੋ, ਠੀਕ ਆ।
ਠੀਕ ਹੈ ਜੀ। ਲਓ ਮਿੱਤਰੋ, ਪੂਰੀ ਗੱਲਬਾਤ ਹੈ ਹੈਂ। ਠੀਕ ਆ। ਤੇ ਭਾਜੀ ਫਿਰ ਇਹਦੀ ਡਿਮਾਂਡ?
ਇਹਦਾ ਪਚਾਸੀ।
ਪਚਾਸੀ।
ਬਿਆਸੀ ਦੀ ਹਾਂ ਨਹੀਂ ਦੇ ਦਾਂਗੇ, ਤਿੰਨ ਹਜ਼ਾਰ ਲੈਸ ਕਰ ਦਾਂਗੇ।
ਠੀਕ ਹੈ ਜੀ। ਯੈਸ ਨੋ ਵੀ ਬਿਆਸੀ ਹੈ।
ਬਿਆਸੀ ਦੀ।
ਠੀਕ ਆ, ਬਿਆਸੀ ਜਿਹੜੀ ਦੋਸਤੋ ਹਾਂ ਨਾ ਜੇ।
ਹਾਂ,
ਠੀਕ ਆ, ਪਚਾਸੀ ਹਜ਼ਾਰ ਡਿਮਾਂਡ ਬਾਈ ਨੇ ਕੀਤੀ ਆ ਤੇ ਝੋਟੀ ਆ ਵੀ ਚੰਗੀ ਆ। ਤੀਜੇ ਨੰਬਰ ਵਾਲੀ ਜਿਹੜੀ niliravi ਦੇ ਵਿੱਚ ਆ ਗਈ ਹੈ।
ਇਹ ਦੂਜਾ ਸੂਆ ਸੂਣੀ ਹੈ,
ਹੂੰ। ਸੂਆ ਬਾਈ ਇਹਦਾ ਵੀ ਦੂਜਾ ਸੂਣੀ ਆ ਦੋਸਤੋ, ਵੇਖ ਕੇ ਚੈੱਕ ਕਰੋ। ਠੀਕ ਆ, ਤੇ ਬਿਲਕੁਲ ਵਧੀਆ ਚੰਗੀ ਹਾਈਟ ਆ, ਬਾਡੀ ਬਣਤਰ ਵੀ ਚੰਗੀ ਸੋਹਣੀ ਹੈਗੀ ਆ ਤੇ ਮਧਰੀ ਡੌਲੀ ਦੀ ਆ।
ਮਧਰੀ ਡੌਲੀ ਦੀ ਹੈ।
ਤੇ ਪਿੱਠ ਪੁੱਠਾ ਤੁਸੀਂ ਵੇਖੋ ਝੋਟੀ ਦਾ, ਗੱਲਾਂ ਹੀ ਗਾਂਹ ਦੀਆਂ ਨੇ। ਆ ਵੇਖੋ ਜੀ। ਠੀਕ ਆ, ਤੇ ਆਹ ਬੈਕ ਸਾਈਡ ਤੋਂ ਤੁਸੀਂ ਹਵਾਨਾ ਦੇਖੋ। ਤੇ ਬਾਈ ਜੀ ਕਿੰਨੇ ਕੁ ਦਿਨ ਲੈ ਜੂ ਹਜੇ?
ਇਹ ਦਿਨ ਇਹ ਵੀ ਅੱਠ ਕੁ ਲੈ ਜੂ।
ਅੱਠ ਕੁ ਦਿਨ।
ਹਾਂ,
ਅੱਠ,
ਗੁਲਾਬੀ ਅੱਖ, ਪਿਓਰ niliravi।
ਠੀਕ ਆ, ਅੱਠ ਦਿਨ ਜਿਹੜਾ ਦੋਸਤੋ ਸਮਾਂ ਲੈ ਜੂ ਤਾਂ ਸੂਆ ਦੂਜਾ ਹੀ ਸੂਣਾ ਹੈ ਨਾ ਜੀ?
ਇਹ ਵੀ ਦੂਜਾ ਸੂਣੀ।
ਸੂਆ ਦੂਜਾ ਸੂਣਾ। ਤੇ ਆਹ ਜਿਹੜੀ ਫੇਸ ਤੋਂ ਤੁਸੀਂ ਵੇਖੋ, ਠੀਕ ਆ ਜੀ, ਡਿੰਗਾ ਚੀਰ ਹੈਗਾ, ਬਿਲਕੁਲ ਡਿੰਗਾ ਕੱਟ ਆ। ਬਹੁਤੇ ਵੀਰ ਪਸੰਦ ਕਰਦੇ ਆ ਵੀ ਤਕਰੀਬਨ ਟੇਢੇ ਚੀਰ ਦੇ ਵਿੱਚ। ਅੱਗੇ ਤੁਸੀਂ ਜੇਕਰ ਦੋਸਤੋ ਬਰੀਡ ਤੇ ਵੀ ਕੰਮ ਕਰਦੇ ਹੋ, ਅੱਗੇ ਝੋਟੀਆਂ ਇਹਦੇ ਵਿੱਚੋਂ ਲਾਓਗੇ, ਕੱਟੀਆਂ ਲਾਓਗੇ ਤੇ ਵਧੀਆ ਚੰਗੀਆਂ ਕੱਟੀਆਂ ਪਾਉਣ ਦੀ ਆਸ ਹੁੰਦੀ ਹੈ ਇਹੋ ਜਿਹੀ ਝੋਟੀ ਮੱਝ ਤੋਂ। ਤੇ ਇਹਨੂੰ ਵੀ ਭਾਜੀ ਖੁੱਲ੍ਹ ਗਈ, ਦਿਖਾਈਏ ਵੀਰਾਂ ਨੂੰ ਜੀ। ਥੋੜ੍ਹਾ ਜਿਹਾ ਬਾਈ ਵਿੱਚ ਗੈਪ ਪੈ ਗਿਆ, ਪਰ ਚੀਜ਼ਾਂ ਕਾਇਮ ਹੀ ਲਿਆਂਦੀਆਂ ਨੇ।
ਚੀਜ਼ਾਂ ਸਿਰੇ ਲਿਆ ਕਰਨੀਆਂ ਰਾਸਿਆ, ਰੁਪਈਏ ਲੱਗ ਜਾਣ ਪਰ ਚੀਜ਼ ਚੰਗੀ ਹੈ,
ਹਾਂ, ਨਹੀਂ ਨਹੀਂ ਚੰਗੀ ਗੱਲ ਹੈ ਜੀ, ਭਰਾਵਾਂ ਦੇ ਜਿੱਥੇ ਵੀ ਲੈ ਕੇ ਜਾਣਾ ਵੀ ਅਗਲੇ ਗੁਣ ਗਾਉਣ।
ਯਾਦ ਕਰ।
ਠੀਕ ਆ, ਝੋਟੀ ਸੋਹਣੀ ਹੈ ਦੋਸਤੋ ਤੇ ਸੈਕੰਡ ਟਾਈਮਰ ਆ। ਠੀਕ ਆ, ਤੇ ਥਣ ਲੇਵਾ ਬਹੁਤ ਵਧੀਆ ਹੈਗਾ, ਚਾਰ ਥਣ ਨੇ ਤੇ ਚਾਰੇ ਥਣ ਬਿਲਕੁਲ ਮੁੱਠੀ ਵਾਲੇ ਥਣ ਆ। ਆਹ ਵੇਖੋ। ਠੀਕ ਆ, ਤੇ ਬਾਈ ਜੀ ਇਹਦਾ ਫਿਰ ਕਿੰਨਾ ਮੁੱਲ ਹੋਣਾ?
ਇਹਦਾ ਰਾਜ ਮੁੱਲ ਪਝੱਤਰ ਦੇਣੀ ਬਹੱਤਰ ਦੀ,
ਠੀਕ ਆ, ਦੇ ਲੈ ਬਹੱਤਰ ਤੇ ਪਝੱਤਰ ਭਾਵੇਂ ਡਿਮਾਂਡ ਮੁੱਲ ਕਰ ਲਈਏ।
ਬਹੱਤਰ ਹਜ਼ਾਰ। ਹਾਂ, ਬਹੱਤਰ ਦੀ ਦੇ ਦਾਂਗੇ।
ਠੀਕ ਆ,
ਕੱਟੀ ਦੁੱਧ ਬਾਰਾਂ ਕਿਲੋ ਚਵਾ ਦੂ, ਜ਼ਿਆਦਾ ਨਹੀਂ ਮੈਂ ਆਂਦਾ, ਬਾਰਾਂ ਕਿਲੋ ਦੀ ਦੁੱਧ ਦੀ ਭਾਵੇਂ ਗਰੰਟੀ ਨਾਲ ਮਿਲਿਆ ਜੇ ਬਾਰਾਂ ਕਿਲੋ, ਦਸ ਕੀ ਗਿਆਰਾਂ ਕਿਲੋ ਨੇ ਪਹਿਲਾਂ ਨੇ ਦਿੱਤਾ।
ਠੀਕ ਆ ਜੀ। ਹੂੰ,
ਹਾਂ, ਇਹ ਸਾਡੇ ਏਰੀਏ ਦੀਆਂ ਮੱਝਾਂ ਏ, ਇਹ ਨਹੀਂ ਕਿ ਪਾਸੇ ਲੈਂਦੀਆਂ, ਸਾਡੇ ਏਰੀਏ ਦੀਆਂ।
ਬਿਲਕੁਲ ਠੀਕ ਆ।
ਹਾਂਜੀ,
ਵਾਕਈ ਝੋਟੀਆਂ ਮੱਝਾਂ ਜਿਹੜੀਆਂ ਦੋਸਤੋ ਤੁਸੀਂ ਵੇਖ ਰਹੇ ਹੋ ਬਹੁਤ ਸ਼ੌਕੀਨ ਨੇ, ਚੰਗੀਆਂ ਨੇ। ਇਹ ਨਹੀਂ ਵੀ ਮੋਬਾਈਲ ਤੇ ਚਾਹੇ ਕੈਮਰੇ ਤੇ ਇੱਕ ਗੱਲ ਕਰ ਲਈਏ, ਜੇਕਰ ਤੁਸੀਂ ਘਰ ਵੀ ਵਿਜ਼ਿਟ ਕਰਦੇ ਹੋ ਨਗੀਨੇ ਮਿਲਣੇ ਆ। ਠੀਕ ਹੈ ਜੀ, ਇੱਥੇ ਵੀ ਆਏ ਤੁਸੀਂ ਪੂਰੇ ਸੈਟੀਸਫਾਈ ਹੋਵੋਗੇ, ਸੰਤੁਸ਼ਟ ਹੋਵੋਗੇ, ਕੋਈ ਇਹ ਗੱਲ ਨਹੀਂ। ਠੀਕ ਹੈ ਜੀ, ਆਹ ਲਓ। ਇਸ ਤੋਂ ਬਾਅਦ ਦੋਸਤੋ ਇੱਕ ਜਿਹੜੀ ਹੋਰ ਤੁਹਾਨੂੰ ਆਪਾਂ ਮੱਝ ਦਿਖਾਉਣੀ ਆ, ਉਹ ਵੀ niliravi ਦੇ ਵਿੱਚ ਹੀ ਜ਼ਿਆਦਾ, ਸਾਰੀ niliravi ਦੇ ਵਿੱਚ ਹੀ ਪੈਂਦੀ ਆ। ਤੇ ਵੇਖੋ, ਇਹ ਵੀ ਤੋਹਫਾ ਆਇਆ, ਤੋਹਫਾ ਇੱਕ ਸਾਈਡ ਤੇ ਬਾਈ ਨੇ ਬੰਨਿਆ ਸੀਗਾ ਤੇ ਇਹ ਵੀ ਵਿਕਾਊ ਆ ਪ੍ਰੋਪਰ। ਇੱਕ ਵਾਰੀ ਆਪਾਂ ਤੁਹਾਨੂੰ ਬਾਡੀ ਸਟਰਕਚਰ ਪੂਰੀ ਓਵਰਆਲ ਜਿਹੜੀ ਆ ਦਿੱਖ ਹੈਗੀ ਮੱਝ ਦੀ, ਉਹ ਦਿਖਾ ਦੇਣੀ ਆ।
ਅੱਖ ਵੇ ਰਾਜ
ਠੀਕ ਹੈ ਜੀ, ਤੇ ਬਿਲਕੁਲ ਬਿੱਲੀ ਮਨਕੀ ਅੱਖ ਆ ਤੇ ਮੱਥਾ ਬੱਲਾ, ਬਹੁਤ ਸੋਹਣੀ ਚੰਗੀ ਸਿੰਗਾਂ ਦੀ ਸ਼ੇਪ ਆ, ਬਾਡੀ ਬਣਤਰ ਬਹੁਤ ਸੋਹਣੀ ਪਿਆਰੀ ਹੈਗੀ ਆ। ਤੇ ਆਹ ਪਿੱਠ ਪੁੱਠੇ ਤੋਂ ਵੇਖੋ ਤੁਸੀਂ, ਬਹੁਤ ਵਧੀਆ ਪਿੱਛੋਂ।
ਇਧਰ
ਠੀਕ ਹੈ ਜੀ, ਤੇ ਹਵਾਨਾ ਵੇਖੋ ਤੁਸੀਂ, ਵਾਈਟ ਥਾਣ ਆ, ਤਕਰੀਬਨ ਤਿੰਨ ਥਾਣ ਵਾਈਟ ਆ। ਠੀਕ ਆ, ਤੇ ਬਿਲਕੁਲ ਜਿਹੜਾ ਇੱਕ ਦੋਸਤੋ ਘੜ ਕੇ ਡਿਜ਼ਾਈਨ ਲੱਗਾ ਹੈਗਾ ਪਿੱਛੇ, ਤੁਸੀਂ ਹਵਾਨੇ ਦਾ ਵੇਖੋਗੇ, ਇੱਕ ਥਣ ਬਹਿਣੀ ਵਾਲਾ ਜਿਹੜਾ ਬਿਲਕੁਲ ਅਗਲਾ ਉਹ ਬਲੈਕ ਆ, ਬਾਕੀ ਜਿਹੜੇ ਚਾਰ ਤਿੰਨੇ ਥਣ ਉਹ ਵਾਈਟ ਆ, ਮਗਰਲੇ ਪੈਰ ਵਾਈਟ ਆ ਤੇ ਅਗਲੇ ਪੈਰ ਵੀ ਜਿਹੜੇ ਵਾਈਟ ਆ। ਪ੍ਰੋਪਰ ਹਵਾਨੇ ਤੇ ਨਿਸ਼ਾਨ ਮੋਟੇ ਤੌਰ ਤੇ ਤੁਸੀਂ ਦੇਖ ਹੀ ਲੈਣਾ। ਚੀਜ਼ ਬਿਲਕੁਲ ਖੂਬੀ ਵਾਲੀ ਆ। ਬਾਕੀ ਬਾਈ ਤੋਂ ਪੁੱਛਦੇ ਆ। ਤੇ ਬਾਈ ਸੁਖਦੇਵ ਸਿੰਘ, ਇਹਦੀ ਕੀ ਜਾਣਕਾਰੀ ਮਾੜੀ ਦਿਓ ਖੁੱਲ੍ਹ ਕੇ ਫਿਰ।
ਇਹ ਨਾ ਬਰੀਡ ਵਾਲੇ ਬੰਦੇ ਤੋਂ ਲਈ ਰਾਜ ਆਪਾਂ।
ਅੱਛਾ ਜੀ,
ਝੋਟੀ ਨੇ ਦੁੱਧ ਚਵਾਇਆ ਏ ਬਾਰਾਂ ਤੋਂ ਲੈ ਕੇ ਅਠਾਰਾਂ ਕਿਲੋ ਤੱਕ ਦੂਜੇ ਸੂਏ, ਐਰਕੀ ਸੂਣੀ ਆ ਤੀਜੇ।
ਠੀਕ ਹੈ ਜੀ। ਐਰਕੀ ਤੀਜਾ ਸੂਆ।
ਆਪਣੀ ਗਰੰਟੀ ਕੋਈ ਨਹੀਂ, ਅਗਲਾ ਵੇਖ ਕੇ ਚੈੱਕ ਕਰਕੇ ਖੜੇ।
ਬਿਲਕੁਲ,
ਇੱਕ ਇਹ ਆਪਣੀ ਬੇਨਤੀ ਆ ਵੀ ਜਿਹੜਾ ਬੰਦਾ ਸਾਈ ਪਾਉਂਦਾ ਨਾ, ਉਹ ਕੱਦ ਵੇਖ ਕੇ ਪਾਵੇ, ਦੋ ਤਿੰਨ ਰਾ ਵੀਡੀਓ ਵੇਖ ਕੇ ਪਾਵੇ।
ਹਾਂਜੀ, ਬਿਲਕੁਲ
ਮੁੜ ਕੇ ਮੈਂ ਅਨਪੜ੍ਹ, ਮੈਂ ਪੜ੍ਹਿਆ ਨੀਗਾ, ਮੇਰੇ ਕੋਲ ਮੁੰਡਾ ਕੋਈ ਆਵੇ ਤੇ ਮੇਰੇ ਤੋਂ ਸਾਈ ਵਾਪਸ ਹੋਣੀ ਆ, ਮੇਰੇ ਤੋਂ ਨਹੀਂ ਹੁੰਦੀ ਫੋਨ ਤੇ।
ਬਿਲਕੁਲ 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 ਬਿਲਕੁਲ
ਹਾਂ, ਮੁੜ ਕੇ ਲੋਕੀ ਇਤਰਾਜ਼ ਕਰਦੇ ਪਾਉਂਦਾ ਨਹੀਂ। ਮੈਂ ਫਿਰ ਮੈਂ ਕਿਸੇ ਨੂੰ, ਮੇਰਾ ਮੁੰਡਾ ਘਰ ਨਹੀਂਗਾ, ਉਹ ਬਾਹਰ ਆ ਤੈਨੂੰ ਪਤਾ, ਤੇ ਮੇਰਾ ਫਿਰ ਨਹੀਂ ਇਕੱਲੇ ਸੂਤ ਆਉਂਦਾ।
ਬਿਲਕੁਲ ਜੀ, ਬਿਲਕੁਲ।
ਤੇ ਆਪਦੀ ਚੈੱਕ ਕਰਕੇ ਉਹ ਬੰਦਿਆਂ ਨੇ ਨਾ ਮੈਨੂੰ ਇੱਥੇ ਸਾਈ ਪਾਤੀ।
ਤੇ ਬਿਲਕੁਲ ਜੀ।
ਮੈਂ ਜਿਹੜੇ ਬੰਦਿਆਂ ਉਹਨਾਂ ਨੂੰ ਖੇਡਿਆ, ਉਹ ਬੰਦੇ ਮੈਂ ਲੈ ਗਏ, ਉਹ ਬੰਦੇ ਮੈਂ ਲੈ ਗਏ ਤੇ
ਹੂੰ ਹੂੰ ਅੱਛਾ, ਪਹਿਲਾਂ ਅੱਛਾ, ਉਹਨਾਂ ਨੂੰ ਪਹਿਲਾਂ ਉਕਸਾ ਦਿੱਤਾ ਵੀ ਨਾ ਲਓ, ਹਨਾ, ਕੋਈ ਸੌ ਗੱਲਬਾਤ।
ਉਹਨਾਂ ਨੂੰ ਕਹਿ ਤਾ ਨਾ ਲਓ, ਤੇ ਮੈਂ ਉਹ ਬੰਦੇ ਲੈ ਗਏ।
ਹਾਂ ਹਾਂ
ਦੋ ਹਜ਼ਾਰ ਮੈਨੂੰ ਵੀ ਸਗੋਂ ਵੱਧ ਦੇ ਗਏ ਹੈਂ।
ਹੂੰ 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 ਹੂੰ
ਉਹਨਾਂ ਨੂੰ ਮੈਂ ਨੱਬੇ ਦੀ ਦਿੱਤੀ, ਉਹ ਮੈਂ ਬਾਨਵੇਂ ਦੀ।
ਬਿਲਕੁਲ। ਤੇ ਮੇਰਾ ਵੀਰ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਕੱਦ ਕਾਠੀ ਵੈਸੇ ਮੈਂ ਨਾਰਮਲੀ ਬਿਆਨ ਕਰ ਦਿੰਦਾ ਹੁੰਦਾ ਮੀਡੀਅਮ, ਕਿਉਂਕਿ niliravi ਦੀ ਜੇਕਰ ਗੱਲ ਆ ਜਾਂਦੀ ਤੇ ਮੀਡੀਅਮ ਕੱਦ ਕਾਠ ਹੁੰਦੇ ਆ, ਬਾਹਲੇ ਵੱਡੇ ਵੀ ਨਹੀਂ ਤੇ ਬਾਹਲੇ ਛੋਟੇ ਨਹੀਂ, ਮੀਡੀਅਮ ਹਾਈਟ। ਸੌ ਮੱਝਾਂ ਦੇ ਵਿੱਚ ਜੇਕਰ ਆਪਾਂ ਗਿਣਤੀ ਕਰਨੀ ਹੋਵੇ ਤੇ ਸੱਤਰ ਅੱਸੀ ਮੱਝਾਂ ਨਾਰਮਲ ਇਹੋ ਜਿਹੀਆਂ ਹੁੰਦੀਆਂ ਵੀ ਜਿਹੜੀਆਂ ਬਿਲਕੁਲ ਰਲਦੇ ਮਿਲਦੇ।
ਆ ਇਹ ਨਾ ਰਾਜ ਇਹ ਅਸਲ ਭੂਰਿਆਂ ਦੀਆਂ ਮੱਝਾਂ, ਇਹ ਸਾਡੀਆਂ ਜਿਹੜੀਆਂ ਮਹੀਆਂ ਨਾ, ਇਹੀ ਲਈਆਂ ਅੱਜ ਮੈਂ ਸਾਰੀਆਂ ਮੱਝਾਂ ਲਈਆਂ ਲਾਗੋ ਲਾਗੋ ਫਿਰ ਕੇ।
ਹਾਂਜੀ ਜੀ,
ਇਹ ਹਾਰੀ ਸਾਰੀ ਬੰਦਾ ਏਡੀਆਂ ਮਹੀਂ ਨੂੰ ਹੱਥ ਨਹੀਂ ਪਾਉਂਦਾ।
ਬਿਲਕੁਲ,
ਸਾਡੇ ਲੋਕੀ ਪੰਜਾਹ ਸੱਠ ਵਾਲੇ ਬੜੇ ਫੋਨ ਆਉਂਦੇ ਮੈਨੂੰ, ਪੰਜਾਹ ਪਚਵੰਜਾ ਵਾਲੀਆਂ ਮੱਝਾਂ ਨਹੀਂ ਮਿਲਦੀਆਂ, ਹੁਣ ਕੀ ਕਰਗੇ?
ਹਾਂਜੀ ਜੀ,
ਜੇ ਤਾਂ ਪੈਸੇ ਲਾਉਣੇ ਤੇ ਫਿਰ ਚੰਗੀ ਮੈਂ ਮਿਲਣੀ।
ਬਿਲਕੁਲ।
ਹਾਂ,
ਤੇ ਮੈਂ ਇੱਕ ਵਾਰੀ ਜਿਹੜਾ ਬੈਕ ਸਾਈਡ ਤੋਂ ਤੁਹਾਨੂੰ ਦੋਸਤੋ ਵਿਖਾਉਣਾ, ਠੀਕ ਆ, ਹਵਾਨਾ ਹੂਨਾ ਤੁਸੀਂ ਪੂਰੀ ਚੰਗੀ ਤਰ੍ਹਾਂ ਵੇਖ ਲਓ, ਠੀਕ ਆ। ਤੇ ਬਿਲਕੁਲ ਜਿਹੜੀ ਮੀਡੀਅਮ ਹਾਈਟ ਤੋਂ ਪਲੱਸ ਆ, ਵੀ ਇਹ ਨਹੀਂ ਹੈਗਾ ਗਾ ਵੀ ਹਾਂ ਵੱਡੀ ਮੈਂ ਆ ਵੀ ਛੋਟੀ ਮੈਂ ਨਹੀਂ ਹੈਗੀ, ਮੀਡੀਅਮ ਹਾਈਟ ਤੋਂ ਮੈਂ ਪਲੱਸ ਤਾਂ ਗਿਆ ਵੀ ਬਿਲਕੁਲ ਜਿਹੜੀ ਮੀਡੀਅਮ ਹਾਈਟ ਤੋਂ ਉੱਤੋਂ ਦੀ ਜਿਹੜੀ ਇਹ ਮੱਝ ਹੈਗੀ ਆ ਕੱਦ ਕਾਠੀ ਦੇ ਵਿੱਚ।
ਵੱਡੀ ਮੈਂ ਆਈ
ਤੇ ਝੋਟੀਆਂ ਜਿੰਨੀਆਂ ਪਹਿਲਾਂ ਵੀ ਦਿਖਾਈਆਂ ਉਹ ਵੀ ਬਿਲਕੁਲ ਇਹਦੇ ਨਾਲ ਜਿਹੜੀਆਂ ਮੇਲ ਜੋਲ ਖਾਂਦੀਆਂ ਨੇ, ਕੋਈ ਇਹ ਨਹੀਂ ਵੀ ਉਹਨਾਂ ਤੋਂ ਬਾਕੀ ਝੋਟੀਆਂ ਜਿਹੜੀਆਂ ਇਹਦੇ ਤੋਂ ਛੋਟੀਆਂ ਹੋਣਗੀਆਂ, ਠੀਕ ਆ। ਤੇ ਮੇਰਾ ਵੀਰ ਜ਼ਰੂਰ ਜੱਜਮੈਂਟ ਕਰ ਲਿਆ ਕਰੋ, ਠੀਕ ਆ। ਤੇ ਸੋਹਣੀ ਬਿਲਕੁਲ ਜਿਹੜੀ ਇਹ ਝੋਟੀ ਆ, ਤੇ ਹਵਾਨੇ ਹਵੂਨੇ ਵਾਲੇ ਪਾਸਿਓਂ ਦੋਸਤੋ ਇਹ ਵੀ ਬਹੁਤ ਬਾਕਮਾਲ ਬਣੀ ਹੈਗੀ ਆ, ਠੀਕ ਆ। ਬੇਸ਼ੱਕ
ਅਜੇ ਮੈਂ ਅੱਠ ਦਿਨ ਇਹ ਵੀ ਨਹੀਂ ਸੁਣੀ,
ਤਕਰੀਬਨ ਲੈ ਜੂਗੀ ਜੀ।
ਸੱਤ ਅੱਠ ਦਿਨ ਲੈ ਜੂ। ਮੈਂ ਬੜਾ ਲੇਵਾ ਬਣਾਉਣਾ ਇਹਨੇ ਰਾਜ, ਮੈਂ ਬੜੀ ਚੰਗੀ ਆ।
ਹਾਂ ਠੀਕ ਹੈ ਜੀ।
ਆ ਕਰੋ ਚੈੱਕ ਜੀ, ਠੀਕ ਆ। ਤੇ ਅਜੇ ਅੱਠ ਸੱਤ ਦਿਨ ਬਾਈ ਕਹਿੰਦਾ ਵੀ ਅਜੇ ਸੂੰਦੀ ਨਹੀਂ ਇਹ। ਅੱਛਾ ਬਾਈ ਜੀ, ਫਿਰ ਕੀ ਲੈ ਦੇ ਇਹਦਾ ਕਿੰਨਾ ਕੁ ਕਰਤਾ ਜੀ?
ਇਹਦਾ ਪਚਾਸੀ ਹਜ਼ਾਰ।
ਪਚਾਸੀ।
ਆਹ ਮੁੱਲ ਸਤਾਸੀ ਦੇ ਦੇ, ਪਚਾਸੀ ਦੇ ਦਾਂਗੇ।
ਠੀਕ ਹੈ ਜੀ, ਠੀਕ ਆ, ਠੀਕ ਆ,
ਆਹ ਜੇ ਕੋਈ ਜ਼ਿਆਦਾ ਕਰੂ ਤਿਰਾਸੀ ਦੀ ਮੈਂ ਦੇ ਦਾਂਗਾ।
ਠੀਕ ਆ।
ਹਾਂਜੀ ਹਾਂਜੀ,
ਅੱਛਾ, ਤਰਾਸੀ ਚੋਂ ਵੀ ਹੋ ਜਾਊਗਾ ਥੋੜਾ ਬਹੁਤਾ ਜੀ।
ਆਹ ਤਿਰਾਸੀ ਚ ਵੀ ਕਰ ਦਾਂਗੇ, ਪਰ ਇਹ ਆ ਜਿੰਨੇ ਸਾਈ ਪਾਈ ਪੰਜ ਹਜ਼ਾਰੋਂ ਘੱਟ ਨਹੀਂ ਸਾਈ ਪਾਉਣੀ।
ਲਓ ਜੀ, ਬਿਲਕੁਲ ਜੀ,
ਹਾਂਜੀ ਹਾਂਜੀ, ਤੇ ਮੈਂ ਇਸ ਤਰ੍ਹਾਂ ਹੀ ਤਿੱਪ ਲਿਓ, ਜੇ ਜੂੜ ਪਾ ਕੇ ਮੈਂ ਤਿੱਪੀ ਤੇ ਕੀ ਤਿੱਪੀ, ਇਸ ਤਰ੍ਹਾਂ ਹੀ ਮੈਂ ਹੀ ਲੂਈ ਨਾ।
ਹਾਂ ਬਿਲਕੁਲ ਬਿਲਕੁਲ,
ਇੱਕ ਰਾਜ ਸਾਹਿਬ ਦੂਜਨ ਝੋਟੀ ਲਈ ਆ ਵੀਹ ਕਿਲੋ ਵਾਲੀ, ਉਹ ਆਪਣੇ ਕੋਲ ਆਉਣੀ ਆ ਡੇਢ ਮਹੀਨੇ ਦੀ ਕੱਚੀ ਆ ਜੀ।
ਹਾਂਜੀ ਹਾਂਜੀ,
ਦੁੱਧ ਵੀਹ ਕਿਲੋ ਝੋਟੀ ਦੇ, ਕੱਦ ਐਡਾ ਹੋਊਗਾ, ਵੱਡਾ ਕੱਦ, ਵੱਡੀ ਝੋਟੀ, ਪਿਓਰ niliravi, ਚਾਰੇ ਖੁਰ ਤੋਂ ਤੇ ਸਾਰੀਆਂ ਨਿਸ਼ਾਨੀਆਂ।
ਬਿਲਕੁਲ ਜੀ, ਠੀਕ ਹੈ,
ਹਾਂ ਹਾਂ, ਉਹ ਅਜੇ ਆਪਣੇ ਕੋਲ ਆਉਣੀ ਆ।
ਆ ਜਾਊਗੀ ਹੈ ਨਾ।
ਹਾਂ, ਉਹ ਇਹ ਨਹੀਂਗਾ ਵੀ ਲੱਖ ਸਵਾ ਲੱਖ ਦੀ, ਉਹ ਡੇਢ ਦੋ ਲੱਖ ਦੀ ਝੋਟੀ ਮਿਲਣੀ ਆ, ਡੇਢ ਤੋਂ ਤਾਂ ਨਾ ਅਜੇ ਡੇਢ ਮਹੀਨਾ ਸੂਣ ਚ ਲਈ।
ਠੀਕ ਆ। ਤੇ ਬ- ਦੁੱਧ ਤਿਆਰ ਹੋਊਗਾ ਜਾਂ ਸ- ਅਜੇ ਦਿਨ ਅਜੇ ਡੇਢ ਮਹੀਨਾ ਪਿਆ ਸੂਣ ਚ।
ਹਾਂ ਹਾਂ,
ਇਹ ਦੋਸਤੋ ਅੱਜ ਬਾਈ ਸੁਖਦੇਵ ਦੇ ਕੋਲ ਚਾਰ ਤੁਹਾਨੂੰ ਆਪਾਂ ਮੱਝਾਂ ਝੋਟੀਆਂ ਦਿਖਾਈਆਂ ਨੇ, ਠੀਕ ਆ ਜੀ। ਜ਼ਿਆਦਾ ਪੱਖ ਜਿਹੜਾ niliravi ਦੇ ਵਿੱਚ ਪਸ਼ੂਆਂ ਦਾ ਸੀਗਾ ਤੇ ਝੋਟੀਆਂ ਬਹੁਤ ਪਿਆਰੀਆਂ ਨੇ। ਅਸਲ ਦੇ ਵਿੱਚ ਤੁਸੀਂ ਘਰ ਵਿਜ਼ਿਟ ਜ਼ਰੂਰ ਕਰਿਆ ਕਰੋ ਮੇਰਾ ਵੀਰ, ਆਨਲਾਈਨ ਸੌਦਾ ਵੀ ਕਰਨਾ ਪਰ ਠੀਕ ਆ ਕਿਸੇ ਹੱਦ ਤੱਕ, ਪਰ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰਿਆ ਕਰੋ। ਇੱਕ ਟਾਈਮ ਦੋ ਟਾਈਮ, ਜਿਹੜਾ ਪਸ਼ੂ ਹੁਣ ਸੋਇਆ ਨਹੀਂ ਹੈਗਾ ਤਿੱਪ ਕੇ, ਠੀਕ ਆ ਜੀ, ਸ਼ਹਿਦ ਕੱਢ ਕੇ ਤਸੱਲੀ ਚੌਂ ਥਣਾਂ ਦੀ ਬਿਲਕੁਲ ਨਰਕ ਪਰਖ ਕਰੋ।
ਆ ਤਸੱਲੀ ਹੋਵੇ, ਇਹ ਨਾ ਆਉਂਦਿਆਂ ਸਾਈ ਦੇ ਦੇ ਅਗਲੇ ਨੂੰ, ਪਹਿਲਾਂ ਤਿੱਪ ਕੇ ਨੁਸ਼ਕ ਕੱਢੋ ਫਿਰ ਦੱਸੋ, ਫਿਰ ਜੇ ਕੋਈ ਨੁਸ਼ਕ ਦੀਦਾ ਫਿਰ ਆਖੋ ਵੀ ਆ ਨਹੀਂ ਪਈ ਸਾਡੇ ਪਾਸ ਨਹੀਂ।
ਬਿਲਕੁਲ ਜੀ, ਬਿਲਕੁਲ ਜੀ,
ਜਿਹੜਾ ਮਰਜ਼ੀ ਬੰਦਾ ਪੌਰਖੀ ਲਾਇਓ, ਆਪਾਂ ਕੀ ਡੱਕਦੇ ਥੋੜਾ, ਜਿਹੜਾ ਮਰਜ਼ੀ ਪੌਰਖੀ ਲਾਇਓ।
ਬਿਲਕੁਲ, ਹੂੰ ਬਿਲਕੁਲ। ਸੋ
ਅਸੀਂ ਸ਼ਾਇਦ ਕੱਢ ਕੇ ਐਨ ਆਪਦੀ ਤਸੱਲੀ ਕਰਕੇ ਲੈਨੇ।
ਹੂੰ
ਹੁਣ ਉਹ ਸਿੰਗਾ ਟੁੱਟਿਆਂ ਵਾਲੀ ਮੈਂ ਹੀ ਜਿਹੜੀ ਬੂਰੀ, ਉਹ ਆਨਲਾਈਨ ਕੱਲੀ ਬੰਦੇ ਗੁਣ ਗਾਉਂਦੇ।
ਹਾਂਜੀ, ਹੂੰ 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 ਨਹੀਂ ਇਹ ਨਹੀਂ ਬਾਈ ਕੁਛ ਕਹਿ ਸਕਦੇ ਐਨੀਮਲ, ਬਾਕੀ ਅਗਲੇ ਕਿੱਲੇ ਤੇ ਜਾ ਕੇ ਅਗਲੇ ਦੀ ਕਿਸਮਤ ਆ, ਵਾਧੇ ਵਾਧੇ ਵੀ ਪਾ ਜਾਂਦਾ ਚੰਗੇ।
ਹਾਂ ਹਾਂ, ਵਾਧੇ ਪਾਉਂਦਾ।
ਹਾਂ ਤੇ
ਹੁਣ ਕਿਤੇ ਮੈਂ ਵਿੱਚੋਂ ਅਸੀਂ ਉਧਰੋਂ ਮੈਂ ਉਧਰ ਹਰਿਆਣੇ ਮੰਗਾਈਆਂ ਸੀ ਰਾਜ ਸਿੰਘ, ਦੋਵੇਂ ਮੈਂ ਹੀ ਗੰਦ ਸੀ, ਮੈਂ ਸੱਠ ਹਜ਼ਾਰ ਰੁਪਇਆ ਘਟਾ ਕੇ ਵੇਚੀਆਂ।
ਹਾਂਜੀ, ਬਿਲਕੁਲ ਬਿਲਕੁਲ, ਨਹੀਂ ਪੈਂਦੀਆਂ ਵੀ ਹੈ ਜੀ, ਆਪ ਨੂੰ ਵੀ ਪੈ ਜਾਂਦੀਆਂ ਨੇ।
ਹਾਂ ਹਾਂ, ਪਰ ਸਾਡੇ ਏਰੀਏ ਦੀ ਮੈਂ ਗਲਤ ਨਹੀਂ ਪੈਂਦੀ ਛੇਤੀ ਕੀਤਿਆਂ, ਮੈਂ ਤਾਂ ਉਹ ਪਹਿਲੀਆਂ ਹੀ ਮੰਗਾਈਆਂ ਤੇ ਪਹਿਲੀਆਂ 'ਚ ਹੀ ਠੁੱਕ ਗਿਆ।
ਹਾਂ ਹਾਂ ਬਿਲਕੁਲ।
ਹਾਂ,
ਤੇ ਸੋ ਦੋਸਤੋ ਜਰੂਰ ਤੁਸੀਂ ਅ, ਬਾਈ ਸੁਖਦੇਵ ਦੇ ਨਾਲ ਜਿਹੜੀ ਆ ਆਨਲਾਈਨ ਵੀ ਗੱਲਬਾਤ ਕਰਨੀ ਆ, ਕੋਈ ਸਾਈ ਵਧਾਈ ਕਰਨੀ, ਪੱਕਾ ਬਿਆਨਾ ਕਰਨਾ, ਉਹ ਜਰੂਰ ਆਪਦੇ ਤੌਰ ਤਰੀਕੇ ਨਾਲ ਆਪਦੀ ਸੋਚ ਸਮਝ ਨਾਲ ਕਰ ਲਿਓ। ਅੱਗੇ ਬਾਈ ਦੀ ਜ਼ਿੰਮੇਵਾਰੀ ਤੇ ਸਾਰਾ ਹੋਣਾ ਜੀ, ਬਾਈ ਅੱਗੇ ਜ਼ਿੰਮੇਵਾਰੀ ਚੁੱਕਦਾ ਮਾਲ ਦੀ, ਤੁਸੀਂ ਆਨਲਾਈਨ ਵੀ ਚੀਜ਼ ਪਹੁੰਚਾ ਸਕਦੇ ਹੋ। ਬਾਕੀ ਮੇਰਾ ਕਹਿਣਾ ਜਿਹੜਾ ਹੈਗਾ ਤੁਸੀਂ ਆਓ ਆਪਦਾ ਤਿੱਪ ਕੇ ਜਿਹੜਾ ਪਸ਼ੂ ਸੋਇਆ ਹੈਗਾ ਉਹਨੂੰ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਤਸੱਲੀ ਕਰਕੇ ਚੁਆਈ ਕਰਕੇ। ਬਾਕੀ ਰਹਿਣ ਦਾ ਵੀ ਕੋਈ ਏਡੀ ਗੱਲ ਨਹੀਂ ਬਾਈ, ਜਿੱਥੇ ਆਪਣਾ ਭੈਣ ਭਰਾ ਵਪਾਰ ਦਾ ਕੰਮ ਕਰਦੇ ਵੀ ਰਹਿਣ ਸਹਿਣ ਦਾ ਵੀ ਕੋਈ ਨਹੀਂ ਵੀ ਆਪਦਾ।
ਰਹਿਣ ਦਾ ਕੋਈ ਗੱਲ ਨਹੀਂ, ਰਾਤ ਆਓ ਰਹੋ, ਕੋਈ ਗੱਲ ਨਹੀਂ, ਆਪਦਾ ਤੁਸੀਂ ਤਸੱਲੀ ਕਰਕੇ ਖੜੋ।
ਆਹੋ ਬਿਲਕੁਲ ਜੀ, ਠੀਕ ਆ ਜੀ। ਤੇ ਬਾਈ ਸੁਖਦੇਵ ਜੀ,
ਹਾਂ, ਪਿੱਛਾ ਮਾਰਦੀ ਹੋਵੇ ਥਣ ਦੀ ਆਪਣੀ ਗਰੰਟੀ ਆ।
ਠੀਕ ਆ ਜੀ, ਬਾਕੀ
ਹਾਂ ਹਾਂ, ਪਿੱਛਾ ਮਾਰਨ ਦੀ ਵੀ ਆਪਣੀ ਗਰੰਟੀ, ਕੋਈ ਮੈਂ ਆਪਣੀ ਪਿੱਛਾ ਮਾਰਦੀ ਹੋਵੇ।
ਸਹੀ ਆ।
ਹਾਂ,
ਤੇ ਬਾਈ ਇੱਕ ਸੁਖਦੇਵ ਸਿੰਘ ਜੀ ਆਪਣਾ ਜਿਹੜਾ ਸੰਪਰਕ ਨੰਬਰ ਆਪਣੇ ਵੀਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ।
ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ, ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਬਾਈ ਸੁਖਦੇਵ ਤੇ ਮੱਝਾਂ ਦੋਸਤੋ ਚਾਰ ਨੇ, ਚਾਰ ਮੱਝਾਂ ਝੋਟੀਆਂ ਅੱਜ ਆਪਾਂ ਤੁਹਾਨੂੰ ਦਿਖਾਈਆਂ ਨੇ, ਠੀਕ ਹੈ ਜੀ। ਤੇ ਜਿਹੜੀ ਵੀ ਤੁਹਾਨੂੰ ਭਾਅ ਪੜਤੇ 'ਚ ਲੱਗਦੀ ਹੈ ਪਸੰਦ ਤੁਹਾਨੂੰ ਸਾਰੀਆਂ ਹੀ ਆ ਜਾਣੀਆਂ ਨੇ। ਬਾਕੀ ਰੇਟ ਭਾਅ ਪੜਤਾ ਹੁੰਦਾ ਵੀ ਕੋਈ ਪੈਸੇ ਘੱਟ ਲਾਉਣ ਵਾਲਾ ਵੀਰ ਹੁੰਦਾ, ਕੋਈ ਬਾਕੀ ਚੰਗੀ ਕੁਆਲਿਟੀ ਦੀ ਵੇਖ ਕੇ ਚੀਜ਼ ਚੰਗੇ ਪੈਸੇ ਲਾਉਣ ਵਾਲਾ ਹੁੰਦਾ। ਕੁਆਲਿਟੀ ਤੁਹਾਨੂੰ ਹਰ ਇੱਕ ਚੀਜ਼ ਦੀ, ਹਰ ਇੱਕ ਐਨੀਮਲ ਜਿਹੜਾ ਤੁਹਾਨੂੰ ਇਸ ਘਰੋਂ ਮਿਲਦਾ ਰਹਿੰਦਾ, ਮਿਲ ਜੂਗਾ। ਤੇ ਸੰਪਰਕ ਤੁਸੀਂ ਬਾਈ ਦੇ ਨਾਲ ਕਰਨਾ, ਸੁਖਦੇਵ ਦੇ ਨਾਲ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।